ਤੋਂ ਜਾਣ ਨੂੰ ਜੀ ਨੀ ਕਰਦਾ, ਕਰਦਾ ਜੋ ਚਿੱਤ ਆਇਆ ਭੰਗੜਾ ਪਾਓ ਮੁੰਡਿਓ, ਅੱਜ ਸਤਿਗੁਰ ਦੀ ਛਾਇਆ ਭੰਗੜਾ ਪਾਓ ਮੁੰਡਿਓ, ਸਤਿਗੁਰ ਦੀ ਛਾਇਆ ਭੰਗੜਾ ਪਾਓ ਮੁੰਡਿਓ। ਮੋੜ ਤੇ ਮੋੜਾ ਵੀ।
ਪੁੱਤ ਜੱਟਾਂ ਦਾ ਖੇਤੀ ਕਰਦਾ, ਨੀਲਾ ਫੋੜ ਲਿਆਂਦਾ, ਬਈ ਮੈਂ ਸੁਣਿਆ ਕਿਧਰੇ ਲਾਲੀ ਯਾਰੀ। ਉਹ ਮੈਂ ਸੁਣਿਆ ਕਿਧਰੇ ਲਾਲੀ ਯਾਰੀ, ਰੋਜ਼ ਖੇਤ ਨੂੰ ਜਾਂਦਾ, ਬਈ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ। ਉਹ ਬਈ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਜਿਉਂ ਮੱਕੀ ਦਾ ਟਾਂਡਾ ਕਾਂ ਦੇ ਸਿਰ ਜਿੰਨੀ, ਰੋਜ਼ ਸਵੇਰੇ
ਖਾਂਦਾ ਕਾਂ ਦੇ ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ ਕਾਂ ਦੇ ਸਿਰ ਜਿੰਨੀ, ਰੋਜ਼ ਸਵੇਰੇ ਖਾਂਦਾ।
ਉਹ ਸੋਹਣੀ ਕੁੜੀਏ ਨੱਚਣ ਵਾਲੀਏ ਮੇਲਣ ਬਣ ਕੇ ਆਈ, ਬਈ ਚਾਣਾ ਨੱਚੇ ਕੁੜੀ ਦੀ ਭੂਆ। ਉਹ ਚਾਣਾ ਨੱਚੇ ਕੁੜੀ ਦੀ ਭੂਆ, ਨੱਚ ਨੱਚ ਧੱਤ ਹਲਾਈ ਕੁੜੀ ਦੀ ਮਾਮੀ ਨੇ, ਨੱਚ ਨੱਚ ਧੱਤ ਹਲਾਈ ਕੁੜੀ ਦੀ ਮਾਮੀ ਨੇ, ਨੱਚ ਨੱਚ ਧੱਤ ਹਲਾਈ ਕੁੜੀ ਦੀ ਮਾਮੀ ਨੇ। ਮੋੜ ਤੇ ਮੋੜਾ।
ਚਿੱਟੀਆਂ ਨੀ ਪਿੰਨੀਆਂ ਛਾਵੇਂ ਬਹਿ ਕੇ ਖਾਵਾਂਗੇ, ਆਪਾਂ ਮਾਂ ਪੁੱਤ ਭੰਗੜਾ ਪਾਵਾਂਗੇ, ਆਪਾਂ ਮਾਂ ਪੁੱਤ ਭੰਗੜਾ ਪਾਵਾਂਗੇ।